ਗੁਰੂ ਪਿਆਰਿਓ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੀ ਬਾਣੀ 'ਚ ਦੱਸਦੇ ਨੇ, ਜਹਾਂ ਨਾਮ ਸਿਮਰਤ ਸਤਸੰਗ ਤਹਾਂ ਬਿਰਾਜੈ ਸੱਚ ਪਤੰਗ। ਮਹਾਰਾਜ ਜੀ ਆਖਦੇ ਨੇ ਕਿ ਜਿੱਥੇ ਸਤਸੰਗਤ ਵਿੱਚ ਬੈਠ ਕੇ ਨਾਮ ਜਪਿਆ ਜਾਂਦਾ ਹੈ, ਉੱਥੇ ਸੱਚ ਦੀ ਜੋਤ ਬਿਰਾਜਮਾਨ ਹੋ ਜਾਂਦੀ ਹੈ, ਭਾਵ ਸੱਚ ਵਾਹਿਗੁਰੂ ਜੀ ਖੁਦ ਬਿਰਾਜਮਾਨ ਹੁੰਦੇ ਨੇ। ਗੁਰੂ ਪਿਆਰਿਓ, ਜਿੱਥੇ ਅਕਾਲ ਪੁਰਖ ਜੀ ਆ ਕੇ ਬੈਠ ਜਾਂਦੇ ਨੇ, ਬਿਰਾਜਮਾਨ ਹੁੰਦੇ ਨੇ, ਸ਼ਹੀਦ ਸਿੰਘ ਦੇ ਪਹਿਰੇ ਲੱਗ ਜਾਂਦੇ ਨੇ, ਉੱਥੇ ਭਲਾ ਕਿਸੇ ਦੀ ਬੰਦਗੀ ਕਿਵੇਂ ਘਟ ਸਕਦੀ ਹੈ? ਸੋ ਗੁਰੂ ਪਿਆਰਿਓ, ਆਪਾਂ ਵੇਖਣਾ ਹੈ ਕਿ ਜਦੋਂ ਵੀ ਆਪਾਂ ਨੂੰ ਕੋਈ ਚੀਜ਼ ਨਾਮ ਜਪਣ ਤੋਂ ਰੋਕਦੀ ਹੈ, ਜੋ ਵੀ ਰੁਕਾਵਟ ਆਉਂਦੀ ਹੈ, ਉਹ ਮਾਇਆ ਹੁੰਦੀ ਹੈ, ਆਪਾਂ ਉਸ ਤੋਂ ਬਚਣਾ ਹੈ। ਤੁਸੀਂ ਸੋਚੋ, ਜਦੋਂ ਆਪਾਂ ਗੁਰੂ ਘਰਾਂ ਵਿੱਚ ਜਾਂਦੇ ਹਾਂ, ਮੱਸਿਆ ਨੂੰ, ਪੁੰਨਿਆਂ ਨੂੰ, ਗੱਡੀਆਂ ਤੇ, ਟਰੱਕਾਂ ਤੇ, ਟਰਾਲੀਆਂ ਤੇ, ਤਾਂ ਸੰਗਤ ਵਿੱਚ ਕੋਈ ਇੱਕ ਜਣਾ ਨਾਮ ਜਪਾਉਂਦਾ, ਬਾਕੀ ਸਾਰੇ ਜਪਦੇ ਨੇ। ਪ੍ਰਭਾਤ ਫੇਰੀਆਂ ਤੇ ਵੀ ਇੱਕ ਜਣਾ ਨਾਮ ਜਪਾਉਂਦਾ, ਬਾਕੀ ਜਪਦੇ ਨੇ। ਹੁਣ ਸਾਡੇ ਤੇ ਦਾਦੇ ਦਾਦੀਆਂ ਵੀ ਬਚਪਨ 'ਚ ਕੋਲ ਬਿਠਾ ਲਿਆ ਕਰਦੇ ਸੀ ਸਾਰੇ ਬੱਚਿਆਂ ਨੂੰ ਕਿ ਚਲੋ ਆਜੋ ਬੈਠ ਕੇ ਨਾਮ ਜਪੀਏ। ਗੁਰੂ ਪਿਆਰਿਓ, ਜੇ ਇਹੀ ਸੋਚ ਸਾਡੀ ਹੋ ਗਈ ਕਿ ਨਾਮ ਜਪਾਉਣ ਨਾਲ ਸਾਡੀ ਬੰਦਗੀ ਘਟ ਜਾਏਗੀ, ਫਿਰ ਤੇ ਕੋਈ ਮਾਂ ਆਪਣੇ ਬੱਚੇ ਨੂੰ ਬੰਦਗੀ ਕਰਨੀ, ਨਾਮ ਜਪਣਾ, ਵਾਹਿਗੁਰੂ ਬੋਲਣਾ ਸਿਖਾਈ ਨਹੀਂ ਪਾਵੇਗੀ। ਫਿਰ ਤੇ ਉਹ ਇਹੀ ਸੋਚਦੀ ਰਹੇਗੀ ਕਿ ਕਿਤੇ ਮੇਰੀ ਬੰਦਗੀ ਨਾ ਘਟ ਜਾਏ, ਕਿਤੇ ਮੇਰੇ ਤੇ ਕੋਈ ਭਾਰ ਨਾ ਆ ਜਾਵੇ। ਫਿਰ ਤੇ ਸਾਡੇ ਬੱਚਿਆਂ ਨੂੰ ਵਾਹਿਗੁਰੂ ਬੋਲਣਾ ਸਿਖਾਈ ਨਹੀਂ ਪਾਵਾਂਗੇ। ਗੁਰੂ ਘਰਾਂ ਵਿੱਚ ਗ੍ਰੰਥੀ ਸਾਹਿਬਾਨ ਵੀ ਨਿਤਨੇਮ ਕਰਕੇ ਆਪਣੇ ਘਰ ਨੂੰ ਚਲੇ ਜਾਇਆ ਕਰਨਗੇ ਕਿ ਜੇ ਕਿਤੇ ਵਾਹਿਗੁਰੂ ਦਾ ਸਿਮਰਨ ਕਰਾ ਦਿੱਤਾ ਤੇ ਕਿਤੇ ਸਾਡੇ ਤੇ ਸੰਗਤਾਂ ਦਾ ਭਾਰ ਹੀ ਨਾ ਆ ਜਾਵੇ, ਕਿਉਂਕਿ ਅੱਜ ਤੱਕ ਕੱਲ੍ਹ ਤਾਂ ਦੁਨੀਆ ਤੇ ਭਾਰ ਹੀ ਬਹੁਤ ਹੈ, ਕਿਤੇ ਸਾਨੂੰ ਉਹ ਦੁੱਖ ਨਾ ਚੁੰਬੜ ਜਾਣ। ਗੁਰੂ ਪਿਆਰਿਓ, ਜੇ ਸਿਰਫ ਉਹੀ ਨਾਮ ਜਪਾ ਸਕਦਾ ਜੋ ਗੁਰੂ ਨਾਲ ਮਿਲਿਆ ਹੈ, ਉਹ ਤਾਂ ਫਿਰ ਕਰੋੜਾਂ 'ਚੋਂ ਕੋਈ ਇੱਕ ਰੂਹ ਹੁੰਦੀ ਹੈ ਜਿਹੜੀ ਗੁਰੂ ਨੂੰ ਮਿਲ ਜਾਂਦੀ ਹੈ, ਜਿਹੜੀ ਪਰਮਾਤਮਾ ਵਿੱਚ ਲੀਨ ਹੋਈ ਹੁੰਦੀ ਹੈ, ਜਿਹਨੂੰ ਬ੍ਰਹਮ ਦਾ ਗਿਆਨ ਹੋਇਆ ਹੁੰਦਾ ਹੈ। ਸੋ ਇਹੋ ਜਿਹੀ ਰੂਹ ਫਿਰ ਸਾਨੂੰ ਲੱਭੂਗੀ ਕਿੱਥੇ? ਫਿਰ ਮੇਰੇ ਵਰਗੇ ਨੂੰ ਤੇ ਕੋਈ ਨਾਮ ਜਪਾਉਣ ਵਾਲਾ ਮਿਲੇਗਾ ਹੀ ਨਹੀਂ, ਫਿਰ ਆਪਾਂ ਨਾਮ ਜਪਾਂਗੇ ਕਿਵੇਂ? ਫਿਰ ਤੇ ਸੰਗਤ ਵਿੱਚ ਕੋਈ ਨਾਮ ਹੀ ਨਹੀਂ ਜਪ ਪਾਏਗਾ। ਗੁਰੂ ਪਿਆਰਿਓ, ਸਾਨੂੰ ਲੋੜ ਹੈ ਸੋਚਣ ਦੀ ਕਿ ਕੀ ਇਹ ਸੱਚਮੁੱਚ ਹੀ ਹੁੰਦਾ ਹੈ ਕਿ ਨਾਮ ਜਪਣ ਨਾਲ ਕਿਸੇ ਦੀ, ਜਪਾਉਣ ਨਾਲ ਕਿਸੇ ਦੀ ਬੰਦਗੀ ਘਟ ਜਾਏਗੀ? ਗੁਰੂ ਪਿਆਰਿਓ, ਆਪਾਂ ਇਹਨਾਂ ਚੀਜ਼ਾਂ ਤੋਂ ਬਚਣਾ ਹੈ, ਨਾਮ ਦੇ ਨਾਲ ਜੁੜਨਾ ਹੈ, ਆਪਣੇ ਪਰਿਵਾਰ ਨੂੰ ਜੋੜਨਾ ਹੈ, ਇਕੱਠੇ ਰਲ ਮਿਲ ਕੇ ਨਾਮ ਜਪਣਾ ਹੈ ਤੇ ਜਪਾਣਾ ਵੀ ਹੈ, ਕਿਉਂਕਿ ਇੱਕ ਸਿਰਫ ਨਾਮ ਹੈ ਜੋ ਤੁਹਾਡੀ ਜਨਮਾਂ ਜਨਮਾਂ ਦੀ ਮੈਲ ਨੂੰ ਧੋ ਕੇ ਰੱਖ ਦਿੰਦਾ ਹੈ, ਜੋ ਸਾਨੂੰ ਵਾਹਿਗੁਰੂ ਦੇ ਨਾਲ ਮਿਲਾਉਂਦਾ ਹੈ। ਇਹ ਇੱਕੋ ਹੀ ਇੱਕ ਰਸਤਾ ਹੈ ਵਾਹਿਗੁਰੂ ਨੂੰ ਮਿਲਣ ਦਾ। ਨਾਮ ਜਪ ਕੇ ਹੀ ਸਾਡੇ ਜੋ ਦੁੱਖ ਕਲੇਸ਼ ਨੇ ਉਹ ਦੂਰ ਹੁੰਦੇ ਨੇ। ਸਿਰਫ ਇੱਕੋ ਨਾਮ ਦਾ ਧਨ ਹੈ ਜੋ ਉਸ ਵਾਹਿਗੁਰੂ ਦੇ ਦੇਸ਼ ਵਿੱਚ ਚੱਲਦਾ ਹੈ। ਸੋ ਆਪਾਂ ਨੇ ਵੱਧ ਤੋਂ ਵੱਧ ਨਾਮ ਧਨ ਨੂੰ ਇਕੱਠਾ ਕਰਨਾ ਹੈ, ਖੁਦ ਜਪਣਾ ਹੈ ਤੇ ਹੋਰਾਂ ਨੂੰ ਜਪਾਉਣਾ ਹੈ। ਆਪਣੇ ਪਰਿਵਾਰ 'ਚ ਬੈਠ ਕੇ ਵੀ ਆਪਾਂ ਹਰ ਰੋਜ਼ ਸੰਗਤੀ ਰੂਪ 'ਚ ਜਪਿਆ ਕਰੀਏ। ਜਿੱਥੇ ਦੋ ਜਣੇ ਵੀ ਬਹਿ ਕੇ ਨਾਮ ਜਪਦੇ ਗੁਰੂ ਪਿਆਰਿਓ, ਉਹ ਵੀ ਗੁਰੂ ਦੀ ਸੰਗਤ ਹੁੰਦੀ ਹੈ। ਜੇ ਆਪਾਂ ਪਰਿਵਾਰ ਵੀ, ਜਿੰਨੇ ਵੀ ਪਰਿਵਾਰ ਦੇ ਮੈਂਬਰ ਹਾਂ, ਇਕੱਠੇ ਬੈਠ ਕੇ ਨਾਮ ਜਪਾਂਗੇ, ਇੱਕ ਦੂਜੇ ਨੂੰ ਜਪਾਵਾਂਗੇ, ਉੱਥੇ ਅਕਾਲ ਪੁਰਖ ਮਹਾਰਾਜ ਜੀ ਖੁਦ ਹੁੰਦੇ ਨੇ, ਸ਼ਹੀਦ ਸਿੰਘਾਂ ਦੇ ਪਹਿਰੇ ਵੀ ਲੱਗਦੇ ਨੇ। ਸੋ ਆਪਾਂ ਨੇ ਵੱਧ ਤੋਂ ਵੱਧ ਨਾਮ ਜਪਣਾ ਵੀ ਹੈ ਤੇ ਜਪਾਉਣਾ ਵੀ ਹੈ ਗੁਰੂ ਪਿਆਰਿਓ।